ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦੇ ਉੱਤੇ, ਦੁਨੀਆ ਦੇ ਉੱਤੇ ਜ਼ਿੰਦਗੀ ਜਿਉਣ ਵਾਸਤੇ ਬਹੁਤ ਹੀ ਜ਼ਿਆਦਾ ਚੀਜ਼ਾਂ ਦੀ ਸਾਨੂੰ ਲੋੜ ਪੈਂਦੀ ਹੈ। ਇੱਕ ਤਾਂ ਹੁੰਦੀ ਹੈ ਪਿਆਰਿਓ ਜ਼ਰੂਰਤ, ਲੋੜ, ਇੱਕ ਹੁੰਦਾ ਲਾਲਚ। ਜ਼ਰੂਰਤ, ਲੋੜ ਹਰ ਇੱਕ ਬੰਦੇ ਨੂੰ ਪੂਰੀ ਕਰਨੀ ਪੈਂਦੀ ਹੈ। ਕਈ ਬੰਦੇ ਜੇ ਕੋਈ ਕੰਮ ਧੰਦਾ ਕਰੀ ਜਾਵੇ ਦਿਨ ਰਾਤ, ਉਹਨੂੰ ਕਹੀ ਜਾਣਗੇ ਲਾਲਚ ਕਰਦਾ ਹੈ। ਨਹੀਂ, ਜਿਹੜਾ ਬੰਦਾ ਗਰੀਬ ਹੈ ਉਹਨੂੰ ਦਿਨ ਰਾਤ ਖਪਣਾ ਪਵੇਗਾ, ਮਿਹਨਤ ਕਰਨੀ ਪਵੇਗੀ, ਉਹਦੀਆਂ ਲੋੜਾਂ ਜ਼ਰੂਰਤਾਂ ਫੇਰ ਪੂਰੀਆਂ ਹੋਣਗੀਆਂ। ਲਾਲਚ ਉਹ ਹੁੰਦਾ ਜਿਹੜਾ ਵਾਹਿਗੁਰੂ ਤੋਂ ਟੁੱਟ ਕੇ ਤੇ ਦੂਜੇ ਦਾ ਹੱਕ ਖਾਣਾ, ਇਹਨੂੰ ਲਾਲਚ ਕਹਿੰਦੇ ਨੇ। ਪਰਮੇਸ਼ਰ ਨੂੰ ਯਾਦ ਰੱਖਣਾ, ਦਿਨ ਰਾਤ ਮਿਹਨਤ ਕਰਨੀ, ਕੰਮ ਕਰਨਾ, ਇਹ ਲਾਲਚ ਨਹੀਂ, ਇਹ ਲੋੜ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਇਹਦੇ ਉੱਤੇ ਖੁਸ਼ ਵੀ ਹੈ ਤੇ ਬਰਕਤ ਵੀ ਪਾਉਂਦਾ ਹੈ। ਚਲੋ ਕੰਮ ਧੰਦਾ ਕਰਦੇ ਹਾਂ, ਜੇ ਵਿਘਨ ਪੈਣ ਤਾਂ ਇੱਕ ਸੱਚੇ ਪਾਤਸ਼ਾਹ ਮਹਾਰਾਜ ਦੀ ਜੁਗਤੀ ਵਿਧੀ ਹੈ ਪਿਆਰਿਓ। ਦੇਖੋ, ਪਰਮੇਸ਼ਰ ਤਾਂ ਨਾ ਹੈ ਨਿਰਗੁਣ, ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਨਾ ਉਹਨੂੰ ਭੁੱਖ ਲੱਗਦੀ ਹੈ, ਨਾ ਉਹਨੂੰ ਤ੍ਰੇਹ ਲੱਗਦੀ ਹੈ, ਨਾ ਉਹਨੂੰ ਨੀਂਦ ਹੈ, ਨਾ ਉਹਨੂੰ ਆਲਸ ਹੈ, ਨਾ ਉਹਨੂੰ ਬਸਤਰਾਂ ਦੀ ਲੋੜ ਹੈ। ਪਰ ਜੇ ਕੋਈ ਵਾਹਿਗੁਰੂ ਨੂੰ ਸਰਗੁਣ ਰੂਪ ਦੇ ਵਿੱਚ ਦੇਖਣਾ ਚਾਹਵੇ ਤਾਂ ਵਾਹਿਗੁਰੂ ਨੂੰ ਸਰੀਰ ਧਾਰਨਾ ਪੈਂਦਾ। ਸਰੀਰ ਧਾਰਨ ਦੇ ਉਹਦੇ ਕਈ ਤਰੀਕੇ ਨੇ। ਜਿਹੜੇ ਬੰਦੇ ਕਹਿੰਦੇ ਵੀ ਵਾਹਿਗੁਰੂ ਨੂੰ ਖੁਸ਼ ਕਰਨ ਵਾਸਤੇ ਇਹ ਜੋ ਕੁਛ ਹੈ ਇਹ ਪਖੰਡ ਹੈ, ਕੀ ਵੀ ਬਸਤਰ ਦੇਣੇ, ਲੰਗਰ ਛਕਾਉਣੇ, ਪਰਮਾਤਮਾ ਖੁਸ਼ ਹੋ ਜਾਏਗਾ। ਪਰਮਾਤਮਾ ਖੁਸ਼ ਹੁੰਦਾ ਹੈ ਪਿਆਰਿਓ, ਇਹ ਪਖੰਡ ਨਹੀਂ ਹੈਗਾ। ਪਖੰਡ ਉਹ ਹੁੰਦਾ ਹੈ, ਪਖੰਡ ਦੀ ਪਰਿਭਾਸ਼ਾ ਜਿਹੜੀ ਉਹ ਕਈਆਂ ਨੂੰ ਪਤਾ ਹੀ ਨਹੀਂ ਹੈਗਾ। ਕਈ ਬੰਦੇ ਕਹਿੰਦੇ ਨੇ ਕਰਮ ਕਾਂਡ ਤੋਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਰੋਕਿਆ ਵੀ ਕਰਮ ਕਾਂਡ ਹੈ। ਉਹਨਾਂ ਨੂੰ ਬੜਾ ਪੁੱਛਣਾ ਵਾਲਾ ਹੋਵੇ ਵੀ ਕਰਮ ਕਾਂਡ ਕੀ ਹੁੰਦਾ ਭਲਾ, ਉਹਨਾਂ ਦੇ ਕਦੇ ਕਰਮ ਕਾਂਡ ਪੜ੍ਹਿਆ? ਕਰਮ ਕਾਂਡ ਦਾ ਇੱਕ ਇੱਕ ਕਾਂਡ ਹੈ ਉਹ ਕਰਮ, ਉਹਦਾ ਇੱਕ ਅਲੱਗ ਵਿਸ਼ਾ ਹੈ, ਉਹ ਪੜ੍ਹਨਾ ਪੈਂਦਾ ਕਰਮ ਕਾਂਡ, ਫੇਰ ਪਤਾ ਲੱਗਦਾ ਕਰਮ ਕਾਂਡ। ਕਰਮ ਕਾਂਡ ਜ਼ਿੰਦਗੀ 'ਚ ਜ਼ਰੂਰੀ ਹੈ ਕਰਨਾ।
ਜਿਹੜੀ ਗਿਆਨ ਦੀ ਅਵਸਥਾ ਹੈ ਉਹ ਕੁਛ ਹੋਰ ਹੈ, ਕਰਮਕਾਂਡ ਕੁਛ ਹੋਰ ਹੈ। ਕਰਮਕਾਂਡ ਦੇ ਵਿੱਚ ਹਰ ਇੱਕ ਬੰਦੇ ਨੂੰ ਵਿਚਰਨਾ ਪੈਂਦਾ, ਅਵਸਥਾ ਦੇ ਅਨੁਸਾਰ ਹੈ ਸਭ ਕੁਛ। ਸੋ ਜਿਹੜੇ ਬੰਦੇ ਕਹਿੰਦੇ ਵੀ ਵਸਤਰਾਂ ਦੀ ਲੋੜ ਨਹੀਂ, ਪਰਮਾਤਮਾ ਕਿਹੜਾ ਭੁੱਖਾ ਹੈ, ਪਰਮਾਤਮਾ ਕਿਹੜਾ ਗੁਰੂ ਗ੍ਰੰਥ ਸਾਹਿਬ ਦੀ ਰਜਾਈਆਂ ਦੇਣ ਨੂੰ, ਏਸੀ ਲਗਾਉਣ ਨੂੰ ਜਾਂ ਚੌਰ ਸਾਹਿਬ ਕਰਨ 'ਚ ਪੱਖਾ ਲਾਉਣ ਨੂੰ, ਇਹਨੂੰ ਵੀ ਪਖੰਡ ਕਹੀ ਜਾਂਦੇ ਨੇ। ਜੇ ਉਸ ਇਹੋ ਜਿਹੀ ਗੱਲ ਗੱਲ ਕਰਨ ਵਾਲੇ ਬੰਦੇ ਕੋਈ ਪੁੱਤਰ ਮਰ ਜੇ, ਇਹ ਗੱਲ ਕਹਿਣੀ ਪੈਂਦੀ, ਉਹਦਾ ਪੁੱਤਰ ਮਰ ਜੇ ਨਾ, ਜੇ ਉਹਨੂੰ ਕਹੇ ਵੀ ਭਾਈ ਆਤਮਾ ਨਾ ਜਿਉਂਦੀ ਹੈ ਨਾ ਮਰਦੀ ਹੈ, ਸਦਾ ਅਮਰ ਹੈ, ਪਰ ਆਤਮਾ ਕਦੇ ਮਰਦੀ ਨਹੀਂ, ਵੀ ਤੇਰਾ ਪੁੱਤਰ ਮਰ ਗਿਆ ਇੱਥੇ ਹੀ ਹੈ ਮਰਿਆ ਹੋਇਆ, ਉਹ ਜਾਣੀ ਕਿ ਮਰਦਾ ਨਹੀਂ, ਸਰੀਰ ਮਰਦਾ, ਉਹਨੂੰ ਧਰਵਾਸਾ ਆ ਜਾਊਗਾ, ਉਹ ਕਹੂਗਾ ਹਾਏ ਮੈਨੂੰ ਮੇਰਾ ਪੁੱਤਰ ਇੱਕ ਵਾਰੀ ਮਿਲਾ ਦਿਓ। ਉਦੋਂ ਕਿੱਧਰ ਜਾਂਦਾ ਉਹਦਾ ਗਿਆਨ? ਸੋ ਸਰੀਰਾਂ ਨੂੰ ਸਰੀਰ ਦੀ ਲੋੜ ਹੈ, ਜਦੋਂ ਸੁਰਤ ਦੀ ਗੱਲ ਆ ਜੇ ਉਦੋਂ ਕਿਸ ਚੀਜ਼ ਦੀ ਲੋੜ ਨਹੀਂ ਹੁੰਦੀ ਹੈਗੀ। ਹਰ ਇੱਕ ਬੰਦੇ ਦੀ ਅਵਸਥਾ ਹਰ ਇੱਕ ਤਰ੍ਹਾਂ ਦੀ ਨਹੀਂ ਹੁੰਦੀ। ਮਹਾਰਾਜ ਨੇ ਸਭ ਦੀ ਪੂਰਤੀ ਵਾਸਤੇ ਅਲੱਗ-ਅਲੱਗ ਧਰਮ ਦੇ ਅੰਗ ਬਣਾਏ ਨੇ, ਪੌੜੀ ਦਰ ਪੌੜੀ, ਸਟੈਪ ਬਾਈ ਸਟੈਪ। ਸੋ ਜੇ ਕਿਸੇ ਨੇ ਗੁਰੂ ਨੂੰ ਖੁਸ਼ ਕਰਨਾ ਹੋਵੇ ਤਾਂ ਉਹਦੇ ਸਿੱਖਾਂ ਦੀ ਸੇਵਾ ਕਰੇ। ਗੁਰਸਿੱਖਾਂ ਅੰਦਰ ਸਤਿਗੁਰ ਵਰਤੈ, ਜੋ ਸਿੱਖਾਂ ਨੂੰ ਲੋੜ ਹੈ ਗੁਰ ਖੁਸ਼ੀ ਆਵੇ। ਜੇ ਕਿਸੇ ਦਾ ਬਹੁਤ ਜ਼ਿਆਦਾ ਕਾਰਜ ਅੜ ਜੇ ਤਾਂ ਪਾਠ ਪੂਜਾ ਕਰਾ ਕੇ ਬਸਤਰ ਦੇਵੇ, ਮਾਇਆ ਦੇਵੇ। ਕਿਉਂ? ਜਿਹੜੀ ਗੁਰਸਿੱਖਾਂ ਦੀ ਮਾਇਆ ਹੁੰਦੀ ਹੈ ਉਹ ਭਲੇ ਕੰਮਾਂ ਤੇ ਲੱਗਦੀ ਹੈ, ਉਹ ਕੋਈ ਮਾੜੇ ਕੰਮਾਂ ਤੇ ਤਾਂ ਲੱਗਣੀ। ਵੱਧ ਤੋਂ ਵੱਧ ਆਪਦੇ ਬੱਚਿਆਂ ਨੂੰ ਦੇ ਦੇਣਗੇ, ਆਪਦੀਆਂ ਸਹੂਲਤਾਂ ਕਰ ਦੇਣ, ਲੈ ਪੂਰੀਆਂ ਕਰ ਲੈਣਗੇ ਜਿਹੜੀ ਉਹਨਾਂ ਦੇ ਕੋਈ ਅਧੂਰਾ ਜਿਹੜਾ ਉਹਨਾਂ ਦੇ ਕਾਰਜ। ਸੋ ਸਤਿਗੁਰੂ ਗੁਰਸਿੱਖਾਂ ਦੇ ਅੰਦਰ ਹੀ ਵਰਤਦਾ ਹੈ। ਗੁਰਸਿੱਖਾਂ ਤੋਂ ਬਿਨਾਂ ਸਤਿਗੁਰੂ ਦੀ ਸਮਝ ਨਹੀਂ ਆਉਂਦੀ, ਸਤਿਗੁਰੂ ਬਿਨਾਂ ਪਰਮੇਸ਼ਰ ਦੀ ਸਮਝ ਨਹੀਂ ਆਉਂਦੀ। ਜੇ ਕਿਸੇ ਦਾ ਕਾਰਜ ਬਹੁਤ ਜ਼ਿਆਦਾ ਅੜਿਆ ਹੋਵੇ, ਪਾਠ ਪੂਜਾ ਕਰਵਾ ਕੇ ਗੁਰਸਿੱਖਾਂ ਦੀਆਂ ਖੁਸ਼ੀਆਂ ਲੈ ਕੇ, ਪ੍ਰਸੰਨਤਾ ਲੈ ਕੇ। ਕਿਵੇਂ ਲੈਣੀਆਂ ਪ੍ਰਸੰਨਤਾ? ਬਸਤਰ ਦੇਵੇ, ਮਾਇਆ ਦਾਨ ਕਰੇ, ਭੇਟ ਕਰੇ ਤੇ ਸ਼ਹੀਦੀ ਦੇਗਾਂ ਦੀਆਂ ਰਸਾਂ ਰਸਦਾਂ ਦੇਵੇ। ਉਹ ਗੁਰਸਿੱਖ ਜਿਹੜੇ ਮਹਾਪੁਰਸ਼ ਜਿਹੜੇ ਸਰੀਰਾਂ ਤੋਂ ਬਾਹਰ ਨੇ, ਉਹਨਾਂ ਉਹ ਆਪਦਾ ਰੂਪ ਗੁਰਸਿੱਖਾਂ ਨੂੰ ਸਮਝਦੇ ਨੇ ਹਰ ਇੱਕ ਧਰਮ ਦੇ ਉੱਤੇ। ਜਿਵੇਂ ਹਿੰਦੂ ਧਰਮ ਦੇ ਵਿੱਚ ਬ੍ਰਾਹਮਣ ਨੂੰ ਸਭ ਕੁਝ ਸਮਝਿਆ ਜਾਂਦਾ ਹੈ। ਕਿਉਂ? ਬ੍ਰਾਹਮਣ ਬ੍ਰਹਮ ਦੀ ਗੱਲ ਕਰਦੇ ਸੀ ਪਹਿਲਾਂ, ਜਿਹੜੇ ਹੁਣ ਵੀ ਹੈਗੇ ਨੇ ਉਹ ਸਤਿਕਾਰਯੋਗ ਨੇ। ਸਾਰੇ ਇੱਕੋ ਜਿਹੇ, ਨਾ ਗੁਰਸਿੱਖ ਨਾ ਬ੍ਰਾਹਮਣ ਨਾ ਸਾਰੇ ਇੱਕੋ ਜਿਹੇ ਮੁੱਲਾ। ਹਰ ਇੱਕ ਦੇ ਵਿੱਚ ਘਾਟ ਹੁੰਦੀ ਹੈ, ਹਰ ਇੱਕ ਦੇ ਧਰਮ ਦੇ ਵਿੱਚ ਚੜ੍ਹਦੇ ਚੜ੍ਹਦੇ ਪਏ ਹੁੰਦੇ ਨੇ। ਉਹ ਆਪਾਂ ਨੇ ਦੇਖਣਾ ਵੀ ਆਪਾਂ ਨੇ ਕਿਹਨਾਂ ਵੱਲ ਦੇਖਣਾ, ਚੜ੍ਹਦੀ ਕਲਾ ਵਾਲੇ ਵੱਲ ਦੇਖਣਾ। ਹੁਣ ਇੱਕ ਭਾਈ ਤਾਰੂ ਸਿੰਘ ਹੋਏ ਨੇ, ਅੱਜ ਦੇ ਸਮੇਂ ਵਿੱਚ ਵੀ ਬਹੁਤ ਜਿਹੜੇ ਆਪਦਾ ਸਰੀਰ ਕੁਰਬਾਨੀ ਸਰੀਰ ਸਰੀਰ ਸਿਰ ਦੇਣ ਨੂੰ ਤਿਆਰ ਨੇ, ਦੇ ਦੇ ਵੀ ਦਿੱਤਾ ਹੈ। ਭਾਈ ਤਾਰੂ ਸਿੰਘ ਹੋਰਾਂ ਨੂੰ ਦੇਖਣਾ ਹੈ ਆਪਾਂ ਨੇ, ਜਾਂ ਜਿਹੜੇ ਸ਼ਹੀਦੀਆਂ ਦੇਣ ਨੂੰ ਤਿਆਰ ਨੇ ਉਹਨਾਂ ਨੂੰ ਦੇਖਣਾ ਹੈ, ਕਿ ਜਿਹੜੇ ਗੁਰਸਿੱਖੀ ਧਾਰ ਕੇ ਬਹੁਤ ਤਰ੍ਹਾਂ ਦੇ ਨਸ਼ੇ ਪੱਤੇ ਕਰਦੇ ਨੇ, ਜਿਹੜੇ ਪੰਥ ਤੋਂ ਬਹੁਤ ਦੂਰ ਨੇ, ਗੁਰਸਿੱਖੀ ਦੇ ਨੇੜੇ ਤੇੜੇ ਨਹੀਂ, ਕਿ ਉਹਨਾਂ ਕਿ ਨਹੀਂ ਦੇਖਣਾ, ਇਹ ਤੁਹਾਡੀ ਮਰਜ਼ੀ ਹੈ। ਆਪਣਾ ਆਪਾਂ ਨੇ ਕਿੱਧਰ, ਇਹ ਜਿਹੜਾ ਮਨ ਹੈ, ਇਹ ਅੱਖਾਂ ਜਿਹੜੀ ਹੈ ਕੈਮਰਾ ਹੈ, ਜਿੱਧਰ ਨੂੰ ਕਰਾਂਗੇ ਉਹੀ ਸਾਨੂੰ ਦਿਖਾ ਦੇਗਾ। ਦੇ ਜੇ ਗੁਰਸਿੱਖਾਂ ਵੱਲ, ਨਾਮ ਸਿਮਰਨ ਵਾਲਿਆਂ ਵੱਲ ਦੇਖਾਂਗੇ ਤਾਂ ਆਪਾਂ ਨੂੰ ਪਰਮੇਸ਼ਰ ਨਜ਼ਰ ਆਏਗਾ। ਇਹ ਤਾਂ ਆਪਣੀ ਮਰਜ਼, ਆਪਣਾ ਕਸੂਰ ਹੈ ਨਾ। ਇਸ ਕਰਕੇ ਜੇ ਤਾਂ ਕਾਰਜ ਅੜ ਜਾਵੇ, ਜਪਜੀ ਸਾਹਿਬ ਦੇ ਪਾਠ ਕਰਾ ਕੇ ਜਾਂ ਸਹਿਜ ਪਾਠ ਕਰਾ ਕੇ ਜਾਂ ਸੁਖਮਨੀ ਸਾਹਿਬ ਦੇ ਦਸ ਦਸਮ ਬਾਣੀ, ਦਸਮ ਗ੍ਰੰਥ ਦੀ ਬਾਣੀ ਪੜ੍ਹ ਕੇ ਸਿੱਖਾਂ ਨੂੰ ਪੁੰਨ ਦਾਨ ਕਰੇ, ਰਾਸ਼ਨ ਦੇਵੇ, ਸ਼ਹੀਦੀ ਦੇਗਾਂ ਦੇਵੇ, ਬਦਾਮ, ਖਸਖਸ ਜੋ ਵੀ ਉਹਦੇ ਵਿੱਚ ਪੈਂਦੀ ਆ, ਰਸ ਰਸਦ ਹੁੰਦੀ ਹੈ ਜਿਹੜੀ, ਉਹ ਦੇ ਕੇ ਨਾ ਅਰਦਾਸਾਂ ਬੇਨਤੀਆਂ ਕਰਾਵੇ ਦੋ ਤਿੰਨ ਵਾਰੀ, ਜਾਣੀ ਕਿ ਰਾਸ਼ਨ ਦੋ ਤਿੰਨ ਵਾਰੀ ਦੇ ਦੇਵੇ। ਪਾਠ ਭਾਵੇਂ ਚਲੋ ਉਹ ਮਾਇਆ ਦੇ ਹਿਸਾਬ ਨਾਲ ਆਪਦਾ ਤੁਸੀਂ ਕਰ ਸਕਦੇ ਹੋ, ਕਿਸੇ ਕੋਲੇ ਥੋੜ੍ਹੀ ਹੁੰਦੀ ਹੈ, ਕਿਸੇ ਕੋਲੇ ਬਹੁਤ ਹੀ ਹੁੰਦੀ ਹੈ। ਤਾਂ ਸਿੰਘ ਸ਼ਹੀਦ ਉਹਨਾਂ ਦੇ ਨਿਮਿਤ ਦਿੱਤਾ ਹੋਇਆ ਉਹਨਾਂ ਨੂੰ, ਪਿਆ ਪਿਆਰ ਦੇ ਭੁੱਖੇ ਹੁੰਦੇ ਨੇ ਜਿਹੜੇ ਹੁੰਦੀਆਂ ਨੇ ਰੂਹਾਂ, ਪਵਿੱਤਰ ਰੂਹਾਂ, ਜਿਹੜੀ ਕੁਛ ਆਪਾਂ ਦਿੰਦੇ ਹਾਂ ਉਹਨਾਂ ਨੂੰ ਪਹੁੰਚਦੀ ਹੈ, ਉਹਨੂੰ ਪਹੁੰਚਦੀ ਹੈ ਉਹ ਚੀਜ਼। ਸਿਰਫ ਪਿਆਰ ਪਹੁੰਚਦਾ ਉਹਨਾਂ ਕੋਲੇ ਵੀ ਹਾਂ ਸਾਨੂੰ ਦੇਖੋ, ਆਪਾਂ ਨੂੰ ਚਾਹ ਪਾਣੀ ਦੀ ਭੁੱਖ ਨਹੀਂ, ਕਿਸੇ ਦੇ ਘਰ ਆਪਾਂ ਜਾਈਏ ਆਪਾਂ ਨੂੰ ਕੋਈ ਚਾਹ ਵੀ ਨਾ ਪੁੱਛੇ, ਭਾਵੇਂ ਆਪਣੇ ਅੰਦਰ ਜੀ ਪੀਣ ਦੀ ਇੱਛਾ ਵੀ ਨਹੀਂ, ਪਰ ਜਦੋਂ ਅਗਲਾ ਜ਼ਾਹਰ ਕਰਦਾ ਨਾ ਕਿ ਆਓ ਬੈਠੋ, ਚਾਹ ਪਾਣੀ ਛਕੋ, ਪ੍ਰਸ਼ਾਦਾ ਛਕੋ, ਕੋਈ ਗੱਲ ਨਹੀਂ, ਦੋ ਮਿੰਟ ਬੈਠੋ, ਕੋਈ ਗੱਲ ਨਹੀਂ, ਕੰਮ ਤਾਂ ਮੁੱਕਣਾ ਹੀ ਨਹੀਂ ਹੈਗੇ, ਆਓ ਪਿਆਰਿਓ, ਫਿਰ ਆਪਾਂ ਨੂੰ ਲੱਗਦਾ ਬੰਦਾ ਠੀਕ ਹੈ, ਕਿੰਨਾ ਪਿਆਰ ਆਊਗਾ। ਆਪਾਂ ਕਹਿੰਦੇ ਕੋਈ ਗੱਲ ਨਹੀਂ, ਚਾਹ ਤਾਂ ਮੈਂ ਛਕਣੀ ਨਹੀਂ। ਦੇਖੋ ਕੋਈ ਕਹਿੰਦਾ ਮੇਰਾ ਤੇਜ਼ਾਬ ਬਣਦਾ, ਕੋਈ ਕਹਿੰਦਾ ਸ਼ੂਗਰ ਹੈ, ਜਾਂ ਕਈਆਂ ਦੀ ਇੱਛਾ ਨਹੀਂ ਹੁੰਦੀ, ਕੋਈ ਘੱਟ ਪੀ ਕੇ ਰਾਜੇ, ਕੋਈ ਕਹਿੰਦਾ ਥੋੜ੍ਹਾ ਥੋੜ੍ਹਾ ਜਲ ਛਕ ਲਾਂਗੇ। ਉਹ ਫਿਰ ਉਹਨਾਂ ਦਾ ਪਿਆਰ ਉਹਨੂੰ ਕੀਲ ਲੈਂਦਾ, ਕਿੰਨਾ ਕਿੰਨਾ ਪ੍ਰਸੰਨ ਹੁੰਦਾ ਬੰਦਾ ਵੀ ਹਾਂ ਬੰਦਾ ਵੀ ਮਿਲਣਸਾਰ ਹੈ। ਇਹੀ ਗੱਲ ਸਿੰਘਾਂ ਸ਼ਹੀਦਾਂ ਦੀ ਹੁੰਦੀ, ਪਵਿੱਤਰ ਰੂਹਾਂ ਦੀ। ਪਿਆਰਿਓ, ਪਿਆਰ ਦਿਖਾਉਣਾ ਚਾਹੀਦਾ ਜਿੰਨੇ ਕੁ ਜੋਗੇ ਹੈਗੇ ਆ। ਬਹੁਤੇ ਕੀ ਕਹਿਣਗੇ, ਕਹਿੰਦੇ ਪਰਮਾਤਮਾ ਨੂੰ ਤਾਂ ਕੁਛ ਦੇਣਾ ਇਹ ਚੀਜ਼ ਹੈ, ਜਿਵੇਂ ਕਹਿੰਦੇ ਕਿਸੇ ਦਾ ਬਾਗ ਹੈ, ਕਦੇ ਮਾਲੀ ਜੇ ਬਾਗ ਵਿੱਚੋਂ ਫੁੱਲ ਤੋੜ ਕੇ ਬਾਗ ਦੇ ਮਾਲਕ ਨੂੰ ਕਹੇ ਵੀ ਲੈ ਫੁੱਲ ਭੇਟ ਕਰਦਾ, ਕਹਿੰਦੇ ਇਹ ਤਾਂ ਉਹ ਗੱਲ ਹੋ ਗਈ, ਕਹਿੰਦੇ ਫੁੱਲ ਭੇਟ ਕਰਨ ਵਾਲੀ ਰਾਜੇ ਨੂੰ ਕਹਿ ਦਿਓ ਜਾਂ ਬਾਗ ਦੇ ਮਾਲੀ ਨੂੰ ਕਹਿ ਦਿਓ, ਮਾਲਕ ਨੂੰ ਕਹਿ ਦਿਓ। ਫਿਰ ਉਹਦੀ ਭਾਵਨਾ ਦੇਖਦਾ ਨਾ ਅਗਲਾ। ਆਪਾਂ ਨੇ ਕਹਿਣਾ ਮਹਾਰਾਜ ਤੇਰਾ ਦਿੱਤੀ ਹੈ, ਤੇਰੇ ਖਜ਼ਾਨਿਆਂ ਵਿੱਚੋਂ ਤੈਨੂੰ ਦੇ ਰਹੇ ਹਾਂ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ। ਇਹ ਪਿਆਰ ਦਿਖਾਇਆ ਕਬੀਰ ਸਾਹਿਬ ਨੇ ਵੀ ਮਹਾਰਾਜ ਹੈਗਾ ਤਾਂ ਤੇਰਾ ਹੈ, ਪਰ ਤੈਨੂੰ ਹੀ ਮੈਂ ਦੇ ਰਿਹਾ, ਕਿਉਂ? ਤਾਂ ਕਿ ਮੇਰੇ ਨਾਲ ਤੇਰੀ ਪ੍ਰੀਤ ਪੈ ਜੇ। ਇਹ ਪਿਆਰ ਦਿਖਾਉਣਾ ਜ਼ਰੂਰੀ ਹੈ। ਜਿਹੜਾ ਪਿਆਰ ਵੀ ਨਹੀਂ ਦਿਖਾ ਸਕਦਾ ਉਹ ਫਿਰ ਕੀ ਹੈ, ਇਹਦੇ ਅੰਦਰ ਹੈ ਨਹੀਂ ਪਿਆਰ ਉਹਦੇ ਅੰਦਰ। ਇਸ ਕਰਕੇ ਪਿਆਰਿਓ ਗੁਰਸਿੱਖਾਂ ਦੀ ਸੇਵਾ ਕਰਨੀ ਚਾਹੀਦੀ ਹੈ, ਪਾਠ ਪੂਜਾ ਕਰਾ ਕੇ ਜਿੰਨੀ ਕੁ ਸਮਰੱਥਾ ਹੈ। ਉਹ ਫਿਰ ਸਿੰਘ ਸ਼ਹੀਦ ਪਵਿੱਤਰ ਰੂਹਾਂ ਆਪਣਾ ਪੁੰਨ ਕਰਮ ਬਣਦਾ, ਜੋ ਸ਼ੁਭ ਕਰਮ ਬਣ ਗਿਆ ਮਾੜੇ ਕਰਮਾਂ ਨੂੰ ਕੱਟ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।